ਅੱਜ ਦਾ ਦੇਪਤ ਰਿਕਵਰੀ ਕੀ ਕਰਨਾ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਇਹਦੇ ਚ ਚੋਰੀ ਦੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ ਜੋ ਸਰਕਲ ਸਿਟੀ 1 ਵੱਲੋਂ ਇਹ 43 ਦੇ ਕਰੀਬ ਮੋਟਰਸਾਈਕਲ ਪਿਛਲੇ 10 ਦਿਨਾਂ ਦੇ ਦੌਰਾਨ ਰਿਕਵਰ ਕੀਤੇ ਗਏ ਨੇ ਜਿਹੜੇ ਚੋਰੀशुदा ਮੋਟਰਸਾਈਕਲ ਨੇ ਇਹ ਜਿਹੜੀ ਮੁਹਿੰਮ ਹੈ ਇਮਾਨਜੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ਿਤ ਚਲਾਈ ਜਾ ਰਹੀ ਸੀ ਜਸ ਜਿਹੜੇ ਹੁਣੇ 10 ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤੇ ਗਏ ਹਨ ਇਹ ਇਨਸਪੈਕਟਰ ਰਮਨਦੀਪ ਸਿੰਘ ਬਰਾੜ ਐਸ ਐਚਓ ਸਿਵਲ ਲਾਈਨ ਅਤੇ ਇੰਚਾਰਜ ਮਾਡਲ ਟਾਉਨ ਦੀ ਪੁਲਿਸ ਪਾਰਟੀ ਵੱਲੋਂ ਰਿਕਵਰ ਕੀਤੇ ਗਏ ਸਰ ਇਹ ਕਿਸੇ ਨੇ ਪੜੇ ਨੇ ਕਿੱਥੋਂ ਦੇ ਇਹ ਇਹ ਮੋਟਰਸਾਈਕਲ ਨਾਭਾ ਰੋਡ ਤੋਂ ਪਹਿਲਾਂ ਇੱਕ ਸੁਮਿਤਨਾ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ ਸੀ ਮੁਖਬਰੀ ਦੇ ਆਧਾਰ ਤੇ ਤੇ ਉਸ ਪਾਸੋਂ ਇੱਕ ਮੋਟਰਸਾਈਕਲ ਸਪਲੈਂਡਰ ਦਾ ਰਿਕਵਰ ਕੀਤਾ ਗਿਆ ਸੀ ਉਸ ਦੀ ਅਰ ਫਰਦਰ ਪੁੱਛਗਿੱਛ ਤੇ ਇੱਕ ਹੋਰ ਲੜਕਾ ਹੈਪੀ ਨਾਮ ਦਾ ਸਮਾਣੇ ਮਲਕਾਣਾ ਪੱਤੀਦਾਰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੀ ਅੱਗੇ ਫਰਦਰ ਪੁੱਛਗਿੱਛ ਦੇ ਆਧਾਰ ਤੇ ਕੁੱਲ 10 ਸਪਲੈਂਡਰ ਮੋਟਰਸਾਈਕਲ ਰਿਕਵਰ ਕੀਤੇ ਗਏ ਹਨ ਇਹ ਮੋਟਰਸਾਈਕਲ ਲੀਲਾ ਭਵਨ ਤੇ ਖਾਸ ਕਰਕੇ ਰਜਿੰਦਰਾ ਹਸਪੀਟਲ ਏਰੀਆ ਤੋਂ ਚੋਰੀ ਕੀਤੇ ਗਏ ਸਨ ਸਰ ਕੀ ਕਰਦੇ ਸੀ ਅੱਗੇ ਕੀ ਮਨਸ਼ਾ ਹੁੰਦੀ ਸੀ ਅੱਗੇ ਵੱਖਰਾ ਵੇਚਦੇ ਸੀ ਜਾਂ ਲਗਾਤਾਰ ਹੀ ਮੋਟਰਸਾਈਕਲ ਇਹ ਮੋਟਰਸਾਈਕਲ ਇਹ ਗਹਿਣੇ ਦੇ ਦਿੰਦੇ ਸੀ ਮੋਟਰਸਾਈਕਲ ਨੂੰ ਅੱਗੇ ਆਪਣੇ ਜਾਣਕਾਰਾਂ ਜਾਂ ਕਿ ਕਿਸੇ ਭੋਲੇ ਭਾਲੇ ਵਿਅਕਤੀ ਨੂੰ ਜਾਂ ਜ਼ਿਆਦਾਤਰ ਇਹ ਪਿੰਡਾਂ 'ਚ ਮੋਟਰਸਾਈਕਲ ਵੇਚ ਪਹਿਲਾਂ ਵੀ ਫੜੇ ਕੀ ਇਹ ਪਹਿਲਾਂ ਇਹ ਤੀਸਰਾ ਇਹ ਤੀਸਰਾ ਪਿਛਲੇ 10 ਦਿਨਾਂ ਦੌਰਾਨ ਇਹ ਤੀਸਰਾ ਗੈਂਗ ਹੈ ਜਿਹੜਾ ਲੋਰੀਗੇਟ ਤੇ ਮਾਡਲ ਟਾਊਨ ਤੇ ਸਿਵਲ ਲਾਈਨ ਦੀ ਪੁਲਿਸ ਪਾਰਟੀ ਲੋਕ ਗ੍ਰਫਤਾਰ ਕੀਤਾ ਗਿਆ ਇਹਨਾਂ ਦਾ ਆਪਸ ਚ ਕੋਈ ਲਿੰਕ ਨਹੀਂ ਹੈ ਅਲੱਗ ਅਲੱਗ ਹੀ ਗਰੁੱਪ ਸੀ ਤਿੰਨ ਗਰੁੱਪ ਸੀ ਸਰ ਪਹਿਨੇ ਇਹ ਜਿਹੜੇ ਪਹਿਲੇ ਫੜੇ ਗਏ ਉਹਨਾਂ ਨੂੰ ਕੋਈ ਕੋ ਮਿਲੀ ਸੀ ਜਾਂ ਨਹੀਂ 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 ਇਹ ਤਾਂ ਲਗਾਤਾਰ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਇਹਨਾਂ ਦੀ ਪੈਡ ਨੱਪੀ ਚਾ ਨੱਪੀ ਜਾ ਰਹੀ ਸੀ ਤੇ ਰੈਕੀ ਕੀਤੀ ਜਾ ਰਹੀ ਸੀ ਤੇ ਇਹ ਅਲੱਗ-ਅਲੱਗ ਪਕੜੇ ਗਏ ਪਹਿਲਾਂ ਵੀ ਸਬੰਧਤ ਕੋ ਪਰਚੇ ਦਰਜ ਹੈ ਕੋਈ ਨਹੀਂ ਜੀ ਇਹਨਾਂ ਤੇ ਕੋਈ ਪਰਚਾ ਨਹੀਂ ਸਰ ਜਿਸ ਤਰ੍ਹਾਂ ਕੱਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਾ ਵੀ ਜਾ ਰਹੀ ਨੌਜਵਾਨਾਂ ਦੀ ਹੁੱਲੜਬਾਜੀ ਕਰ ਰਹੇ ਨੇ ਗੱਡੀਆਂ ਤੋਂ ਬਾਹਰ ਨਿਕਲ ਕੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਏਗੀ ਇੱਕ ਵਾਰ ਬਿਲਕੁਲ ਪਹਿਲਾਂ ਵੀ ਮਾਨਯੋਗ ਐਸਪੀ ਸਿਟੀ ਸਾਹਿਬ ਨੇ ਵੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਸੀ ਉਸ ਦਿਨ ਕੁਝ ਕਰੀਬ 3 ਦਿਨ ਪਹਿਲਾਂ ਵੀ 6 ਨੌਜਵਾਨ ਹੁੱਲੜਬਾਜੀ ਕਰਦੇ ਪਕੜੇ ਗਏ ਸੀ ਇਹ ਜਿਹ ਕੱਜ ਵੀ ਨੌਜਵਾਨ ਰਿਟੇਨ ਕੀਤੇ ਗਏ ਹਨ ਇਹਨਾਂ ਦੇ ਵਾਰਸਾਂ ਨੂੰ ਬੁਲਾ ਕੇ ਅਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਬੁੱਲੀ ਬੱਚੇ ਸੀ ਜਾਂ ਕਾਲਜ ਦੇ ਸੀ ਕੋਈ ਉਹ ਸਾਰੀ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਪੁੱਛਕਿਛ ਕੀਤੀ ਜਾ ਰਹੀ ਹੈ ਜੀ ਡੀ ਸਾਹਿਬ ਜਿਹੜਾ ਜਿਹੜੇ ਮੋਟਰਸਾਈਕਲ ਤੇ ਫੜੇ ਬੰਦੇ ਫੜੇ ਗਏ ਹੈ ਪਹਿਲਾਂ ਵੀ ਕੁਝ ਦਿਨ ਪਹਿਲਾਂ ਬੰਦੇ ਫੜੇ ਸੀਗੇ ਉਹਨਾਂ ਨਾਲ ਕੋਈ ਇਹਨਾਂ ਦਾ ਸਬੰਧ ਨਹੀਂ ਨਹੀਂ ਜੀ ਨਹੀਂ ਰੱਖਦੇ ਸੀ ਮੋਟਰਸਾਈਕਲ